ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਵਿਖੇ ਬੀਤੀ ਰਾਤ ਇੱਕ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ। ਹਾਦਸੇ ਦੌਰਾਨ ਇੱਕ ਨੌਜਵਾਨ ਦੀ ਦਰਦਨਾਕ ਮੌਤ ਹੋਣ ਜਾਣ ਦੀ ਸੂਚਨਾ ਮਿਲੀ ਹੈ। ਮਿਲੀ ਜਾਣਕਾਰੀ ਅਨੁਸਾਰ ਫਗਵਾੜਾ ਦੇ ਪੀਪੀਆਰ ਵਿਲੇਜ ਚੰਡੀਗੜ੍ਹ ਬਾਈਪਾਸ ਤੇ ਜਦੋਂ ਇੱਕ ਨੌਜਵਾਨ ਸੜਕ ਪਾਰ ਕਰ ਰਿਹਾ ਸੀ ਤਾਂ ਉਸ ਦੌਰਾਨ ਕਿਸੇ ਅਣਪਛਾਤੇ ਵਾਹਨ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਦੌਰਾਨ ਉਕਤ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਸਾਰੀ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਉਕਤ ਨੌਜਵਾਨ ਜਦੋਂ ਸੜਕ ਪਾਰ ਕਰ ਰਿਹਾ ਸੀ ਤਾਂ ਕਿਸੇ ਅਣਪਛਾਤੇ ਵਾਹਨ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਸ ਨੂੰ ਐਂਬੂਲੈਂਸ ਦੀ ਮਦਦ ਨਾਲ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਡਿਊਟੀ ਤੇ ਤੈਨਾਤ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਉਹਨਾਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੇ ਕੋਲੋਂ ਮਿਲੇ ਮੋਬਾਈਲ ਫੋਨ ਤੋਂ ਪਤਾ ਲੱਗਾ ਕਿ ਉਸ ਦੀ ਪਹਿਚਾਣ ਰਵੀ ਕੁਮਾਰ ਪੁੱਤਰ ਰੂਪਲਾਲ ਵਾਸੀ ਨਾਨਕ ਨਗਰੀ ਵਜੋਂ ਹੋਈ ਹੈ। ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਫਗਵਾੜਾ ਦੇ ਸਿਵਲ ਹਸਪਤਾਲ ਦੇ ਮੁਰਦਾ ਘਰ ਵਿਖੇ ਰਖਵਾ ਦਿੱਤੀ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰ ਜੋ ਵੀ ਬਿਆਨ ਦੇਣਗੇ, ਉਸ ਦੇ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ ਜਾਵੇਗੀ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਜੀ ਆਪਣਾ?
ਮੇਰਾ ਨਾਮ ਭਾਜੀ ਪੁਰਸ਼ੋਤਮ ਲਾਲ ਸਰਪੰਚ ਹੈ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਨਾਨਕ ਨਗਰੀ ਤੋਂ।
ਸਰ, ਕੀ ਮਾਮਲਾ ਕੀ ਆ ਜਿਹੜਾ ਦੇਰ ਰਾਤ ਐਕਸੀਡੈਂਟ ਹੋਇਆ?
ਮਾਮਲਾ ਭਾਜੀ ਹੁਣੇ ਹੀ ਪਤਾ ਲੱਗਿਆ ਸੀਗਾ ਐਕਸੀਡੈਂਟ ਦਾ। ਮੈਨੂੰ ਤਾਂ ਕਾਲ ਆਈ ਸੀਗੀ ਹੁਣੇ, ਕਹਿੰਦੇ ਵੀ ਇੱਦਾਂ ਇੱਦਾਂ ਕਰਕੇ ਐਕਸੀਡੈਂਟ ਹੋ ਗਿਆ ਹੈਗਾ ਤੇ ਅਸੀਂ ਆ ਗਏ ਜਦ ਹੀ। ਹਾਂਜੀ।
ਸਰ, ਨਾਮ ਵਗੈਰਾ ਕੀ?
ਹਾਂਜੀ, ਨਾਮ ਇਹਦਾ ਰਵੀ ਕੁਮਾਰ ਆ ਜੀ।
ਨਾਮ ਵਗੈਰਾ? ਸਰ, ਕੀ ਮਾਮਲਾ ਕੀ, ਇੱਕ ਐਕਸੀਡੈਂਟ ਆਇਆ?
ਹਾਂਜੀ ਸਰ, ਮੈਂ EMT।
ਹਾਂਜੀ, ਐਕਸੀਡੈਂਟ ਆਇਆ।
ਹਾਂਜੀ ਸਰ, ਮੈਂ EMT Sukhmanjit Singh, civil hospital Phagwara. Sir, ਸਾਨੂੰ ਕਾਲ ਆਈ ਸੀਗੀ 10 ਕੁ ਮਿੰਟ ਪਹਿਲਾਂ ਕਿ ਆਪਣਾ ਇੱਥੇ ਐਕਸੀਡੈਂਟ ਹੋਇਆ ਪੀਪੀਆਰ ਵਿਲੇਜ ਦੇ ਸਾਹਮਣੇ, ਬਿਲਕੁਲ ਸਬਵੇ ਦੇ ਪਲਾਈ ਰੋਡ 'ਤੇ। ਤੇ ਜਦੋਂ ਆਪਾਂ ਜਾ ਕੇ ਉੱਥੇ ਮੌਕਾ ਦੇਖਿਆ ਤਾਂ ਇੱਕ ਪੇਸ਼ੈਂਟ ਸੀਗਾ, ਉਹਨੂੰ ਸਰ ਕੋਈ ਟਰੱਕ ਵਾਲਾ ਸ਼ਾਇਦ ਕੋਈ ਰੌਂਦ ਕੇ ਚਲਾ ਗਿਆ ਸੀਗਾ। ਤੇ ਉਹਨੂੰ ਇਸ ਟਾਈਮ ਆਪਾਂ ਇੱਥੇ ਸਿਵਲ ਹਸਪੀਟਲ ਫਗਵਾੜੇ ਦੀ ਐਮਰਜੈਂਸੀ ਵਿੱਚ ਲੈ ਕੇ ਆਏ ਹਾਂ ਤੇ ਡਾਕਟਰ ਸਾਹਿਬ ਨੇ ਉਹਨਾਂ ਨੂੰ ਡੈਡ ਡਿਕਲੇਅਰ ਕਰ ਦਿੱਤਾ ਹੈ।
ਸਰ, ਕੋਈ ਪਹਿਚਾਣ ਵਗੈਰਾ ਹੋਈ, ਕੁਛ ਨਾਮ ਵਗੈਰਾ?
ਨਹੀਂ ਸਰ, ਪਹਿਚਾਣ ਇਹਨਾਂ ਦਾ ਫੋਨ ਮਿਲਿਆ, ਇਹਨਾਂ ਦੇ ਘਰਦਿਆਂ ਨੇ ਵੈਸੇ ਫੋਨ ਕਾਲ ਕੀਤੀ ਆ ਪੁਲਿਸ ਨੂੰ।
ਕਿੱਥੇ ਦੇ ਰਹਿਣ ਵਾਲੇ, ਕੁਛ ਪਤਾ ਚੱਲਿਆ?
ਇਹ ਉਧਰ ਬੰਗਿਆਂ ਸਾਈਡ ਤੋਂ ਹੀ ਲੱਗਦੇ।
ਇਹ ਕਾਹਤੇ ਸੀਗੇ ਸਰ?
ਇਹ ਸਰ ਪੈਦਲ ਸੀਗੇ, ਰੋਡ ਕ੍ਰੋਸ ਕਰ ਰਹੇ ਸੀਗੇ।
ਮਾਮਲਾ ਕੀ ਹੈ ਜਿਹੜਾ?
ਕੀ ਮਾਮਲਾ ਜਿਹੜਾ ਕਿ
ਮਾਮਲਾ ਇਤਲਾਹ ਮਿਲੀ ਸੀ, ਇਹ ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ ਕਿ ਪੀਪੀਆਰ ਵਿਲੇਜ ਨਹੀਂ ਹੈਗੀ ਮਾਰਕੀਟ ਬਣੀ ਬਾਈਪਾਸ ਤੇ ਪਲਾਹੀ ਲਾਗੇ, ਪਲਾਹੀ ਬਾਈਪਾਸ ਦੇ ਲਾਗੇ, ਤੇ ਉੱਥੇ ਐਕਸੀਡੈਂਟ ਹੋਇਆ। ਇੱਥੇ ਮੈਂ ਮੌਕੇ ਤੇ ਗਿਆ ਸੀਗਾ। ਉਹ ਮੌਕੇ ਤੋਂ ਜੇਬ ਚੋਂ ਮੁੰਡੇ ਤੋਂ ਫੋਨ ਨਿਕਲਿਆ ਮ੍ਰਿਤਕ ਤੋਂ। ਸੜਕ ਕ੍ਰਾਸ ਕਰਨ ਲੱਗਿਆ ਉਹਨੂੰ ਕੋਈ ਅਨਨੋਨ ਗੱਡੀ ਫੇਟ ਮਾਰ ਗਈ ਆ। ਹਿੱਟ ਐਂਡ ਰਨ ਕੇਸ ਆ। ਮੁੰਡੇ ਦਾ ਨਾਮ ਫਿਰ ਫੋਨ ਤੋਂ ਪਤਾ ਕੀਤਾ, ਉਹਦੇ ਘਰ ਫੋਨ ਕਰਕੇ, ਰਵੀ ਕੁਮਾਰ ਪੁੱਤਰ ਰੂਪ ਲਾਲ ਵਾਸੀ ਪਿੰਡ ਨਾਨਕ ਨਗਰੀ ਹੈ। ਬੋਡੀ ਰਖਾਤੀ ਆ, ਉਹਦੇ ਘਰਦਿਆਂ ਨਾਲ ਗੱਲ ਹੋ ਗਈ ਆ, ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਪਤਾ ਲੱਗਾ ਕਿਸ ਵਹੀਕਲ ਤੇ ਸੀ ਇਹ ਮੌਕੇ ਤੇ?
ਨਹੀਂ ਸਰ, ਉਹਦੇ ਬਾਰੇ ਨਹੀਂ ਪਤਾ ਲੱਗਾ, ਕੋਈ ਅਨਨੋਨ ਜਾਂ ਹਨੇਰਾ ਜ਼ਿਆਦਾ ਸੀਗਾ।
ਪਰਿਵਾਰਕ ਮੈਂਬਰਾਂ ਨੇ ਦੱਸਿਆ ਵੀ ਇਹ ਇੰਨੀ ਦੂਰ ਕਿੱਦਾਂ ਰਾਤ ਨੂੰ ਆਇਆ? ਕੋਈ ਆਏ ਮੌਕੇ ਤੇ ਮੈਂਬਰ ਜਿਹੜੇ?
ਵੀ ਅਜੇ ਤੇ ਨਹੀਂ ਦੱਸਿਆ ਤੇ ਹੁਣ ਸਵੇਰ ਨੂੰ ਤਫਤੀਸ਼ ਕਰਾਂਗੇ ਕਿ ਕਿੱਦਾਂ ਆਇਆ, ਕਿਸ ਕੰਮ ਆਇਆ ਸੀਗਾ, ਕਿਹਦੇ ਨਾਲ ਆਇਆ ਸੀ।
ਕੋਈ ਆਲੇ ਦੁਆਲੇ ਪਤਾ ਲੱਗਾ ਵੀ ਕਿਹੜੀ ਗੱਡੀ ਨਾਲ ਹਿੱਟ ਹੋਇਆ ਕੋਈ ਸਾਹਮਣੇ?
ਨਹੀਂ ਸਰ, ਅਜੇ ਨਹੀਂ ਕੋਈ ਪਤਾ।
ਅਤੇ ਉੱਥੇ ਕੈਮਰੇ ਕੋਈ ਲੱਗੇ?
ਰਾਤ ਦਾ ਟਾਈਮ ਆ, ਹਾਈਵੇ ਤੇ ਉੱਥੇ ਕੈਮਰੇ ਨਹੀਂ ਹੈਗੇ ਸਰ। ਬਾਕੀ ਫਿਰ ਵੀ ਸਵੇਰੇ ਦੇਖ ਚੈੱਕ ਕਰ ਲਾਂਗੇ।
ਅਤੇ ਕੀ ਕਾਰਵਾਈ ਕੀਤੀ ਹੈ?
ਉਹ ਕਾਰਵਾਈ ਜੋ ਬਿਆਨ ਲਿਖਾਉਣਗੇ ਉਹਦੇ ਘਰ ਦੇ, ਉਹਦੇ ਮੁਤਾਬਕ ਕਰ ਦਿਆਂਗੇ।